ਸਤਸੰਗਿਓ ਸਤਗੁਰੂ ਜੀ ਨਾਲ ਕੋਈ ਪਿਆਰ ਕਰੇ ਤਾਂ ਸਹੀ ਕੋਈ ਪ੍ਰੇਮ ਕਰਕੇ ਤਾਂ ਵੇਖੇ ਮਹਾਰਾਣੀ ਜੀ ਕਹਿੰਦੇ ਸੱਚ ਕਹੋ ਸੁਣ ਲਿਓ ਸਭੇ ਜਿਨ ਪ੍ਰੇਮ ਕੀਓ ਤਿਨਹੀ ਪ੍ਰਾਪਾਇਓ ਪੜੋਗੇ ਪੰਕਤੀ ਇਹ ਪੰਕਤੀ ਇੱਕ ਵਾਰ ਪੜ ਲਓ ਜਿਨ ਪ੍ਰੇਮ ਕੀਓ ਜਿਨ ਪ੍ਰੇਮ ਕੀਓ ਜਿਨ ਪ੍ਰੇਮ ਜਿਨ ਪ੍ਰੇਮ ਕੀਓ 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 ਤਿਨਹੀ ਪ੍ਰਭ ਪਾਇਓ ਤਿਨਹੀ ਪ੍ਰਭ ਪਾਇਓ ਤਨਹੀ ਪ੍ਰਭ ਪਾਇਓ ਤਨਹੀ ਪ੍ਰਭ ਪਾਇਓ ਤਨਹੀ ਪ੍ਰਭ ਪਾਇਓ ਤਨਹੀ ਪ੍ਰਭ ਪਾਇਓ ਸੱਚ ਕਹੋ ਸੁਣ ਲਿਓ ਸਭੇ ਜਿਨ ਪ੍ਰੇਮ ਕੀਓ ਤਨਹੀ ਪ੍ਰਭ ਪਾਇਓ ਸਤਗੁਰੂ ਕਹਿੰਦੇ ਮੈਂ ਸੱਚ ਕੰਨ ਸਾਰੇ ਸੁਣ ਲਓ ਜਿਨੇ ਪ੍ਰੇਮ ਕਰ ਲਿਆ ਪਰਮੇਸ਼ਰ ਦੇ ਨਾਲ ਗੁਰੂ ਦੇ ਨਾਲ ਉਹਨੂੰ ਹੀ ਪ੍ਰਾਪਤੀ ਹੈ। ਪ੍ਰੇਮ ਵਾਲੇ ਹੀ ਸਤਿਗੁਰੂ ਕੋਲੋਂ ਦਾਤਾਂ ਲੈ ਜਾਂਦੇ ਨੇ ਭਾਗਾਂ ਵਾਲਿਓ। ਗੁਰੂ ਗੋਬਿੰਦ ਸਿੰਘ ਮਹਾਰਾਜੀ ਨਾਲ ਕੁਝ ਸਿੱਖ ਨੇ। ਸਤਿਗੁਰ ਜੀ ਤੁਰੇ ਜਾਂਦੇ ਨਦੀ ਦੇ ਕੰਢੇ-ਕੰਢੇ ਤੇ ਤਰਸਤੇ ਇਹਨਾਂ ਨਿੱਕੇ-ਨਿੱਕੇ ਪੱਥਰ ਪਏ ਨੇ ਹੁਣ ਗੱਲ ਸੁਣਿਓ। ਇਹ ਗੱਲ ਕਹ ਕੇ ਮੈਂ ਸਵਾਪਤੀ ਕਰਾਂਗਾ ਜੀ ਧੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੁਰੇ ਜਾ ਰਹੇ ਨੇ ਨਦੀ ਦੇ ਕੰਢੇ ਕੰਢੇ ਕੁਝ ਸਿੱਖ ਨੇ ਨਾਲ-ਨਾਲ ਭਾਈ ਆਨੰਦ ਲਾਲ ਜੀ ਨੇ ਤੇ ਰਸਤੇ ਬੜੇ ਸੋਹਣੇ-ਸੋਹਣੇ ਛੋਟੇ-ਛੋਟੇ ਪੱਥਰਾਂ ਦੇ ਪੀਸ ਪਏ ਨੇ ਤੇ ਸਤਗੁਰੂ ਜੀ ਨੇ ਨਾ ਐਦਾਂ ਸੱਜੇ ਹੱਥ ਨਾਲ ਪੱਥਰ ਦੇ ਪੀਸ ਫੜੇ ਨਿਕਨੇ ਕਿ ਤੇ ਆਪਣੀ ਖੱਬੀ ਤੇ ਲਟਕਾ ਦਿੱਤੇ ਸਜੇ ਹੱਥ ਨਾਲ ਸਤਗੁਰ ਨੇ ਛੋਟੇ ਛੋਟੇ ਪੱਥਰਾਂ ਦੇ ਪੀਸ ਭਰੇ ਚੋਦੀ ਪ੍ਰੀਤਮ ਜੀ ਨੇ ਤਖਬੀ ਟਲੀ ਦੇ ਰੱਖ ਦਿੱਤੇ ਮਹਾਰਾਜ ਜੀ ਨੇ ਹੁਣ ਮੌਜ ਵਿੱਚ ਆ ਕੇ ਸਤਗੁਰ ਜੀ ਇੱਕ ਪੱਥਰ ਦਾ ਪੀਸ ਫੜਦੇ ਨੇ ਤੇ ਨਦੀ ਸੁੱਟ ਦਿੰਦੇ ਨੇ ਫਿਰ ਦੂਜਾ ਪੀਸ ਫੜਦੇ ਨੇ ਪੱਥਰ ਦਾ ਛੋਟਾ ਜਿਹਾ ਟੋਟਾ ਫੜਦੇ ਨੇ ਨਦੀ ਸੁੱਟ ਦਿੰਦੇ ਨੇ ਫਿਰ ਪੱਥਰ ਇੱਕ ਹੱਥ ਤੋਂ ਫੜਦੇ ਨੇ ਖੱਬੇ ਹੱਥ ਤੋਂ ਸਜੇ ਹੱਥ ਨਾਲ ਫਿਰ ਨਦੀ ਸੁੱਟ ਦਿੰਦੇ ਨੇ ਤੁਰੇ ਜਾਂਦੇ ਚੋ ਜੀ ਪ੍ਰੀਤਮ ਜੀ ਕਲਗੀਧਰ ਪ੍ਰੀਤਮ ਜੀ ਤੇ ਕਰਦੇ ਆ ਕਰਦੇ ਆ ਸਾਨੂੰ ਕੋਈ ਦੇਣਾ ਸੀ ਗੁਰਮਖੋ ਇੱਕ ਸਿੱਖ ਨੂੰ ਸਤਿਗੁਰ ਜੀ ਆਖਣ ਲੱਗੇ ਉਹ ਸਿੱਖਾ ਦੱਸ ਜਦੋਂ ਅਸੀਂ ਪੱਥਰ ਦਾ ਟੁਕੜਾ ਨਦੀ 'ਚ ਛੱਡਦੇ ਆ ਇਹ ਡੁੱਬ ਕਿਉਂ ਜਾਂਦਾ ਹੈ ਉਹ ਸਿੱਖ ਨੇ ਪਤਾ ਕੀ ਜਵਾਬ ਦਿੱਤਾ ਕਹਿੰਦਾ ਮਹਾਰਾਜ ਪਾਣੀ ਦਾ ਸੁਭਾਅ ਹੈ ਡੋਬ ਦੇਣਾ ਇਸ ਕਰਕੇ ਡੁੱਬ ਜਾਂਦਾ ਹੈ ਸਤਿਗੁਰ ਫਿਰ ਅਗਾਂਹ ਗਏ ਫਿਰ ਇੱਕ ਪੱਥਰ ਦਾ ピース ਬੜਿਆ ਤੇ ਨਦੀ ਸੁੱਟਦਾ ਹੁਣ ਦੂਜੇ ਸਿੱਖ ਨੂੰ ਪੁੱਛਿਆ ਵੀ ਸਿੱਖਾ ਤੂੰ ਦੱਸ ਜਦੋਂ ਇਹ ਪੱਥਰ ਦਾ ਟੁਕੜਾ ਨਦੀ ਸੁੱਟਦੇ ਆ ਤੇ ਇਹ ਡੁੱਬ ਕੇ ਜਾਂਦਾ ਹੈ ਸਤਿਗੁਰੂ ਪੱਥਰ ਦਾ ਸੁਭਾਅ ਹੈ ਸਤਿਗੁਰੂ ਨੇ ਕਈਆਂ ਨੂੰ ਪੁੱਛਿਆ ਕਿਸੇ ਆਖਿਆ ਸਤਿਗੁਰੂ ਪਾਣੀ ਦਾ ਸੁਭਾਅ ਹੈ ਡੋਬ ਦੇਣਾ ਕਿਸੇ ਆਖਿਆ ਪੱਥਰ ਦਾ ਸੁਭਾਅ ਹੈ ਡੋ ਡੁੱਬ ਜਾਣਾ ਅਖੀ ਤੇ ਸਤਿਗੁਰੂ ਅਖਲ ਕੇ ਭਾਈ ਨੰਦ ਲਾਲ ਜੀ ਤੁਸੀਂ ਦੱਸੋ ਜਦੋਂ ਅਸੀਂ ਇਹ ਪੱਥਰ ਦਾ ਪੀਸ ਇਹ ਪੱਥਰ ਦਾ ਟੁਕੜਾ ਨਦੀ ਸੁੱਟਦੇ ਆਂ ਇਹ ਡੁੱਬ ਕਿਉਂ ਜਾਂਦਾ ਹੈ ਸਤਿਗੁਰੂ ਮੈਨੂੰ ਇਸ ਗੱਲ ਦਾ ਨਹੀਂ ਪਤਾ ਕਿ ਪੱਥਰ ਦਾ ਸੁਭਾਅ ਹੈ ਡੁੱਬ ਜਾਣਾ ਸਤਿਗੁਰੂ ਮੈਨੂੰ ਇਹ ਵੀ ਨਹੀਂ ਪਤਾ ਕਿ ਪਾਣੀ ਦਾ ਸੁਭਾਅ ਹੈ ਡੋਬ ਦੇਣਾ ਭਾਈ ਨੰਦਲਾ ਜੀ ਤੁਹਾਨੂੰ ਇਹ ਪੁੱਛਿਆ ਹੈ ਜਦੋਂ ਅਸੀਂ ਆਪਣੀ ਖੱਬੀ ਤਲੀ ਤੋਂ ਪੱਥਰ ਦਾ ਟੁਕੜਾ ਫੜ ਕੇ ਨਦੀ ਸੁੱਟਦੇ ਆਂ ਇਹ ਡੁੱਬ ਕਿਉਂ ਜਾਂਦਾ ਹੈ ਭਾਈ ਨੰਦਲਾ ਜੀ ਨੇ ਹੱਥ ਜੋੜੇ ਹੋਏ ਨੇ ਅੱਖਾਂ 'ਚ ਪਿਆਰ ਭਰਿਆ ਜਲ ਹੈ ਗੁਰਮੁਖੋ ਪਿਆਰ ਭਰੇ ਅੱਖਾਂ 'ਚ ਜਲ ਵਹਿ ਰਿਹਾ ਹੈ ਪ੍ਰਮ ਦੇ ਨਾਲ ਸਤਿਪੰਦਿ ਚਰਦਜ ਬੇਨਤੀ ਕਰ ਰਹੇ ਨੇ ਇਹ ਗਰੀਬ ਨਿਵਾਜ਼ ਸਤਿਗੁਰੂ ਜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮੈਨੂੰ ਇਸ ਗੱਲ ਦਾ ਨਹੀਂ ਪਤਾ ਕਿ ਪਾਣੀ ਦਾ ਸੁਭਾਅ ਹੈ ਡੋਬ ਦੇਣਾ ਮੈਨੂੰ ਇਸ ਗੱਲ ਦਾ ਵੀ ਨਹੀਂ ਪਤਾ ਕਿ ਪੱਥਰ ਦਾ ਸੁਭਾਅ ਹੈ ਡੁੱਬ ਜਾਣਾ ਉਹ ਨੰਦ ਲਾਲ ਫੇ ਤੈਨੂੰ ਕੀ ਪਤਾ ਹੈ ਸਤਿਗੁਰੂ ਬਸ ਮੈਨੂੰ ਇੰਨਾ ਕੁ ਪਤਾ ਹੈ ਜਿਹੜਾ ਤੇਰੇ ਹੱਥਾਂ 'ਚ ਨਿਕਲ ਗਿਆ ਉਹ ਅੱਜ ਵੀ ਡੁੱਬਿਆ ਤੇ ਕੱਲ ਵੀ ਡੁੱਬਿਆ ਬੋਲੇ ਸਤਗੁਰੂ ਮੈਨੂੰ ਇਹ ਵੀ ਨਹੀਂ ਪਤਾ ਕਿ ਪਾਣੀ ਦਾ ਸੁਭਾਅ ਹੈ ਡੋਬ ਦੇਣਾ ਮੈਨੂੰ ਇਹ ਵੀ ਨਹੀਂ ਪਤਾ ਪੱਥਰ ਦਾ ਸੁਭਾਅ ਹੈ ਡੁੱਬ ਜਾਣਾ ਬਸ ਮੈਨੂੰ ਇੰਨਾ ਕੁ ਪਤਾ ਹੈ ਜੋ ਤੇਰੇ ਹੱਥਾਂ ਚ ਛੁੱਟ ਗਿਆ ਤੇਰੇ ਹੱਥਾਂ ਚ ਨਿਕਲ ਗਿਆ ਉਹ ਅੱਜ ਵੀ ਡੁੱਬਿਆ ਤੇ ਕੱਲ ਵੀ ਡੁੱਬਿਆ ਸਤਗੁਰੂ ਨੇ ਘੁੱਟ ਕੇ ਗੱਲ ਦੇ ਨਾਲ ਲਾ ਲਿਆ ਉਹ ਭਾਈ ਨੰਦ ਲਾ ਜੀ ਇਸ ਅਵਸਥਾ ਤੇ ਪਹੁੰਚ ਗਏ ਹੋ ਭਾਈ ਨੰਨ ਰਾਜ ਨੇ ਪਿਆਰ ਤੇ ਆਖਿਆ ਸੀ ਸਾਰੀ ਦੁਨੀਆ 'ਚ ਤੇਰੀ ਤਸਵੀਰ ਅਸੀਂ ਹੈ ਮਿਲਾ ਤੁਸਾ ਮੁਰਸ਼ਦ ਮੇਰੀ ਤਕਦੀਰ ਅਸੀਂ ਹੈ ਇਹ ਭਾਈ ਨੰਨ ਰਾਜ ਨੇ ਪਿਆਰ ਤੇ ਆਖਿਆ ਸੀ ਤੇਗ راہ ਫਤਿਹ ਗੁਰੂ ਗੋਬਿੰਦ ਸਿੰਘ ਜਾਨੋ ਦਿਲ راہ ਗੁਰੂ ਗੋਬਿੰਦ ਸਿੰਘ ਭਾਈ ਨੰਨ ਰਾਜ ਨੇ ਪਿਆਰ ਤੇ ਆਖਿਆ ਸੀ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਸਾਹਿ ਸ਼ੈਨशाह ਗੁਰੂ ਗੋਬਿੰਦ ਸਿੰਘ ਸਤ ਸੰਗਿਓ ਪਿਆਰ ਵਾਲੇ ਹੀ ਗੁਰਮੁਖੋ ਸਤਿਗੁਰੂ ਦਾਤਾ ਲੈਂਦੇ ਨੇ ਆਉ ਸਮਾਂ ਹੋ ਚੁੱਕਿਆ ਗਾਣੀ ਗੁਰਮੁਖੋ ਜਾਂਦੀ ਅੱਜ ਆਪਣੀ ਵੀ ਅਰਦਾਸ ਕਰਿਓ ਸਤਿਗੁਰ ਦੇ ਚਰਨਾਂ ਦੇ ਵਿੱਚ ਚਪੜੇ 'ਚ ਆਏ ਆ ਸਾਰੇ ਗੁਰੂ ਦੀ ਕਿਰਪਾ ਨਾਲ ਦਾਸ ਗਰੀਬ ਦੀ ਅਰਦਾਸ ਕਰਿਓ ਸਤਿਗੁਰੂ ਸਾਡਾ ਵੀ ਤੇਰੇ ਚਰਨਾਂ ਨਾਲ ਪਿਆਰ ਪਿਆ ਜਾਵੇ ਪ੍ਰੇਮ ਦੇ ਹੈਂ ਢਾਈ ਅੱਖਰ ਨੇ ਗੁਰਮੁਖੋ ਪਰ ਜਿਨੇ ਉਹ ਢਾਈ ਅੱਖਰ ਪ੍ਰੇਮ ਦੇ ਗੁਰੂ ਦੇ ਚਰਨਾਂ ਨਾਲ ਗੁਰਮੁਖੋ ਪਾਲੇ ਪ੍ਰਾਪਤੀ ਅਨੁਭੇ ਜਿਹਦਾ ਪ੍ਰੇਮ ਗੁਰੂ ਦੇ ਚਰਨਾਂ ਨਾਲ ਪੈ ਗਿਆ ਫਿਰ ਸਤਗੁਰੂ ਉੱਤੇ ਬਖਸ਼ਿਸ਼ਾਂ ਕਰਦੇ ਨੇ ਮਿਲਾਪ ਵੀ ਉਹਦਾ ਹੀ ਗਰਮਕੁੰਡਾ ਹੈ ਆਪਣੇ ਵੀ ਅਰਦਾਸ ਦਾਸ ਗਰੀਬ ਦੀ ਵੀ ਆਉ ਵਿਚਾਰ ਕਰਦੇ ਆ ਬਿਕਣੀ ਅਨੇਕਾਂ ਗਲਤੀਆਂ ਪੁੱਲਾਂ ਹੋ ਗਈਆਂ ਨੇ ਸਤਗੁਰੂ ਬਖਸ਼ਣ ਜੋਗ ਨੇ ਸਤਗੁਰੂ ਦੀ ਸਾਧ ਸੰਤ ਬਖਸ਼ਣ ਜੋਗ ਹੈ ਉਹ ਮੇਰਾ ਦਿਲ ਕਰਦਾ ਇੱਕ ਵਾਰ ਫਿਰ ਇਹ ਪੰਗਤੀ ਪੜ ਲਵਾਂ ਜਿਨ ਪ੍ਰੇਮ ਕੀਓ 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 ਜਿਨ ਪ੍ਰੇਮ ਪ੍ਰੇਮ ਕੀਓ ਜਿਨ ਪ੍ਰੇਮ ਕੀਓ ਜਿਨ ਪ੍ਰੇਮ ਕੀਓ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ ਤਿਨ ਹੀ ਪ੍ਰਭ ਪਾਇਓ ਤਿਨ ਹੀ ਪ੍ਰਭ ਪਾਇਓ ਤਿਨ ਹੀ ਪ੍ਰਭ ਪਾਇਓ ਪਾਇਓ ਤੈਨਹੀ ਪ੍ਰਭ ਪਾਇਓ ਤੈਨਹੀ ਪ੍ਰਭ ਪਾਇਓ ਤੈਨਹੀ ਪ੍ਰਭ ਪਾਇਓ ਜਿਨ ਪ੍ਰੇਮ ਕੀਓ ਜਿਨ ਪ੍ਰੇਮ ਕੀਓ ਜਿਨ ਪ੍ਰੇਮ ਕੀਓ ਜਿਨ ਪ੍ਰੇਮ ਕੀਓ ਸੱਚ ਕਹੋ ਸੁਣ ਲਿਹੋ ਸਬੇ ਜਿਨ ਪ੍ਰੇਮ ਕੀਓ ਤਿਨਹੀ ਪ੍ਰਭ ਪਾਇਓ ਗਾਓ ਜਿਨ ਪ੍ਰੇਮ ਕੀਓ ਤਿਨਹੀ ਪ੍ਰਭ ਪਾਇਓ ਫਿਰ ਬੋਲੋ ਜਿਨ ਪ੍ਰੇਮ ਕੀਓ ਤਿਨਹੀ ਪ੍ਰਭ ਪਾਇਓ ਜਿਨ ਪ੍ਰੇਮ ਕੀਓ ਤਿਨਹੀ ਪ੍ਰਭ ਪਾਇਓ ਜਿਨ ਪ੍ਰੇਮ ਕੀਓ ਤਿਨਹੀ ਪ੍ਰਭ ਪਾਇਓ